ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਇਹ ਟਾਈਮ ਸ਼ਾਮ ਦੇ 6 ਵਜੇ ਦਾ ਹੈ। ਆਪਾਂ ਲੱਗੇ ਹੋਏ ਹਾਂ ਤਿਆਰੀ ਦੇ ਵਿੱਚ, ਬੱਚੇ ਮੇਰੇ ਨਾਲ ਹੈਲਪ ਕਰਾ ਰਹੇ ਨੇ। ਇਹ ਸਾਰੀ ਮੰਨਤ ਨੇ ਕੀਤੀ ਹੈ, ਮੈਂ ਘੱਟ ਹੈਲਪ ਕੀਤੀ ਹੈ ਮੰਨਤ ਦੀ, ਮੰਨਤ ਨੇ ਜ਼ਿਆਦਾ ਹੈਲਪ ਕੀਤੀ ਕਿਉਂਕਿ ਇਹ ਡੈਕੋਰੇਸ਼ਨ ਸਾਰੀ ਮੰਨਤ ਨੇ ਤਿਆਰ ਕੀਤੀ ਹੈ ਤੇ ਆਪਾਂ ਤਾਂ ਵਿੱਚ ਵਿੱਚ ਆ ਕੇ ਥੋੜ੍ਹੀ ਮੋਟੀ ਹੈਲਪ ਕਰ ਦਿੱਤੀ। ਇਸ ਬੱਚੇ ਨੇ ਬਿਲਕੁਲ ਨਹੀਂ ਕੀਤੀ ਹੈਗੀ ਜਿਹੜਾ ਬੈਠਾ। ਤੇ ਇਹ ਸਰਪ੍ਰਾਈਜ਼ ਪਲਾਨ ਕਰ ਰਹੇ ਹਾਂ ਅਸੀਂ ਇਹਨਾਂ ਦੇ ਪਾਪਾ ਲਈ। ਇਹਨਾਂ ਦੇ ਪਾਪਾ ਦਾ ਅੱਜ ਬਰਥਡੇ। ਮੈਂ ਹੌਲੀ ਹੌਲੀ ਤਾਂ ਬੋਲ ਰਹੀ ਹਾਂ ਕਿ ਇਹਨਾਂ ਦੇ ਪਾਪਾ ਦੂਜੇ ਕਮਰੇ 'ਚ ਬੈਠੇ ਨੇ, ਉਹਨਾਂ ਨੂੰ ਨਹੀਂ ਪਤਾ ਅਸੀਂ ਕੀ ਕਰ ਰਹੇ ਨੇ। ਤੇ ਤੁਹਾਨੂੰ ਜੋ ਦਿਖਾਵਾਂਗੇ ਜ਼ਰੂਰ ਕਿਵੇਂ ਦਾ ਲੱਗਦਾ ਹੈ ਇਹ ਸਰਪ੍ਰਾਈਜ਼ ਇਹਨਾਂ ਦੇ ਪਾਪਾ ਨੂੰ। ਚਲੋ ਜੀ, ਇਹ ਤਿਆਰੀ ਕਰ ਲੈਂਦੇ ਹਾਂ, ਮਿਲਦੇ ਹਾਂ ਥੋੜ੍ਹੀ ਦੇਰ ਤੱਕ।
ਔਨ ਕਰ ਦੇ। Happy birthday.
Happy birthday.
ਉਹ ਪੜ੍ਹਦੀ ਹੈ ਸਾਰਾ। ਨਹੀਂ, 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 ਯਹੀ ਠੀਕ ਥਾ ਇਹ। ਲਾਈਟਾਂ ਔਨ ਕਰ ਸਾਰੀਆਂ।
यो नहीं ਬਲਦੀ ਹੈ।
ਸਾਰੇ ਸਿਰ ਪਰ ਬਾਲ ਬੱਧ ਜਾ। ਇਵ ਨੂੰ ਕਰ ਮੰਨਤ।
200 रुपए, वो भी तो।
200 ਰੁਪਏ।
200, 200।
ਜਾਂਦੀ ਨਾ।
तो बैठ ले।
ਇੱਕ ਹੀ ਉੱਧਰ ਜਾਣਾ ਵਾ।
ਇੱਕ ਸਾਈਡ, ਇੱਕ ਜਣਾ ਇੱਧਰ ਆ ਜਾਓ। ਡੈਕੋਰੇਸ਼ਨ ਅੱਛੀ। ਵੀਡੀਓ ਨਾ ਬਣਾ, ਫੋਟੋ ਖਿੱਚੀ ਇਸ ਪਾ, ਫੋਟੋ ਖਿੱਚ ਰਹੇ ਆ ਤੇਰੇ ਵਾਲੇ ਪਾ।
ਅੜੀ ਬੱਚਾ ਲੱਗਾ।
खड़े हो जाओ, खड़े हो।
ਪਰਾਂ ਹੋ ਜਾ। ਕਰ ਦੋ, ਕਰ ਦੋ, ਕਰ ਦੋ ਸਟਾਰਟ। ਹੋਰ 6 ਮਿੰਟ ਹੋ ਗਿਆ।
चलो आ जाओ।
ਕੇਕ ਕਟਿੰਗ ਕਰਨ ਤੋਂ ਬਾਅਦ ਆਪਾਂ ਨੇ ਪਲੈਨਿੰਗ ਬਣਾਈ ਬਾਹਰ ਦੀ। ਇਹਨਾਂ ਦੇ ਪਾਪਾ ਤੋਂ ਲੈਣੀ ਸੀ ਆਪਾਂ ਨੇ ਪਾਰਟੀ ਤੇ ਡਿਨਰ ਕਰਨ ਜਾਣੇ ਦੀ। ਸਾਰੇ ਬੱਚਿਆਂ ਨੇ ਜਿੱਦ ਕੀਤੀ ਬਾਹਰ ਤੇ ਆਪਾਂ ਪੂਰੀ ਫੈਮਿਲੀ ਆਪਣਿਆਂ ਨਾਲ ਚੱਲੇ ਹਾਂ ਡਿਨਰ ਕਰਨ। ਬਹੁਤ ਚੰਗਾ ਲੱਗਦਾ ਹੈ ਜਦੋਂ ਆਪਣੇ ਨਾਲ ਹੋਣ ਤੇ ਰਲ ਮਿਲ ਕੇ ਕਿਸੇ ਪ੍ਰੋਗਰਾਮ ਨੂੰ ਇੰਜੋਏ ਕਰਦੇ ਹਾਂ। ਤੇ ਮੰਮੀ ਡੈਡੀ ਵੀ ਸਾਡੇ ਨਾਲ ਸੀ। ਲਓ ਜੀ, ਪਹੁੰਚ ਗਏ ਹਾਂ ਹੋਟਲ ਆਪਾਂ।
ਲੋ ਜੀ, ਆਪਾਂ ਆ ਗਏ ਹਾਂ ਅੰਦਰ ਹੋਟਲ ਦੇ ਤੇ ਇੱਥੇ ਆਪਾਂ ਇਕੱਠਾ ਹੀ ਟੇਬਲ ਬੁੱਕ ਕੀਤਾ ਹੋਇਆ ਹੈ। ਇੱਥੇ ਆਪਾਂ ਇਕੱਠੇ ਹੀ ਫੈਮਿਲੀ ਨਾਲ ਡਿਨਰ ਕਰਾਂਗੇ ਤੇ ਸਾਰੇ ਬੱਚੇ ਇੱਥੇ ਆਪਣੀਆਂ ਆਪਣੀਆਂ ਫੋਟੋਆਂ ਖਿੱਚ ਰਹੇ ਸੀ। ਸਾਰੇ ਬੱਚੇ ਬਹੁਤ ਖੁਸ਼ ਸੀ, ਬੜੇ ਵੀ ਖੁਸ਼ ਸੀ। ਚਲੋ ਜੀ, ਅੱਗੇ ਦੀ ਵੀਡੀਓ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਡਿਨਰ ਆਪਾਂ ਨੇ ਕਰ ਲਿਆ ਤੇ ਬੱਚਿਆਂ ਨੇ ਮਿੱਠੇ 'ਚ ਮੰਗਾਈ ਗੁਲਾਬ ਜਾਮਣ, ਜੋ ਜੋਬਨ ਦੀ ਤੇ ਸਾਰੇ ਬੱਚਿਆਂ ਦੀ ਫੇਵਰੇਟ ਸੀ। ਤੇ ਉਸ ਤੋਂ ਬਾਅਦ ਆਪਾਂ ਚੱਲੇ ਆਪਣੇ ਘਰ ਦੇ ਵੱਲ ਤੇ ਡਿਨਰ ਕਰ ਲਿਆ। ਇੱਥੇ ਬੱਚੇ ਸੈਲਫੀਆਂ ਫੋਟੋਆਂ 'ਚ ਮਸਤ ਹੋਏ ਪਏ ਸੀ ਤੇ ਆਪਾਂ ਇੱਧਰ ਦੇਖ ਰਹੇ ਸੀ ਕੀ ਕੀ ਸਮਾਨ ਹੈ ਨੀਚੇ ਖਾਣ ਪੀਣ ਦਾ, ਕਿਉਂਕਿ ਆਪਾਂ ਨੇ ਲੱਡੂ ਗੋਪਾਲ ਲਈ ਵੀ ਲੈ ਕੇ ਜਾਣਾ ਸੀ ਕੁਝ ਨਾ ਕੁਝ। ਬੱਚੇ ਲਿਫਟ 'ਚ ਆਏ, ਕਿਉਂਕਿ ਬੱਚਿਆਂ ਦੀ ਆਪਣੀ ਮਸਤੀ ਚੱਲ ਰਹੀ ਸੀ। ਸਾਰੇ ਬੱਚੇ ਲਿਫਟ ਦੇ ਵਿੱਚ ਆਏ, ਆਪਾਂ ਸੀੜੀਆਂ ਦੇ ਉੱਤੋਂ ਆਏ ਸੀ ਤੇ ਹੁਣ ਵਕਤ ਸੀ ਆਪਣੇ ਘਰ ਜਾਣ ਦਾ। ਤੇ ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।